ਤੁਸੀਂ ਦੇਖ ਰਹੇ ਹੋ Nahar punjabi vlogs ਤੇ ਅੱਜ ਤੁਹਾਨੂੰ ਸੜਕ ਦੀ ਇਹ ਦਰਦ ਭਰੀ ਕਹਾਣੀ ਸੁਣਾਉਂਦੇ ਹਾਂ। ਤਕਰੀਬਨ ਇਹ 3 ਸਾਲ ਤੋਂ ਇਸ ਤਰ੍ਹਾਂ ਟੁੱਟੀ ਹੋਈ ਸੜਕ ਹੈ ਤੇ ਦੇਖੋ, ਤੇ ਇਹਦੇ ਹੁਣ ਤਾਂ ਆਂਦਰਾਂ ਵੀ ਜਿਹੜੀਆਂ ਉਹ ਬਾਹਰ ਨਿਕਲ ਗਈਆਂ ਨੇ। ਬੜਾ ਦੁੱਖ ਹੁੰਦਾ ਜਦੋਂ ਇਸ ਸੜਕ ਦੇ ਵਿੱਚ ਪਾਣੀ ਖੜ੍ਹਾ ਹੋ ਜਾਂਦਾ ਤੇ ਲੋਕ ਜਦੋਂ ਡਿੱਗ ਕੇ ਚਿੱਕੜ ਦੇ ਨਾਲ ਗੰਦੇ ਹੋ ਕੇ ਘਰ ਨੂੰ ਜਾਂਦੇ ਨੇ ਤਾਂ ਇਸ ਸੜਕ ਨੂੰ ਬੜਾ ਦੁੱਖ ਹੁੰਦਾ। ਚਵਾਰੀ ਕੋਸਦੀ ਆ ਕਿ ਮੇਰੇ ਕਰਮਾਂ ਦੇ ਵਿੱਚ ਲਿਖਿਆ ਦੁੱਖ ਕਿ ਲੋਕ ਇੱਥੇ ਆਣ ਕੇ ਡਿੱਗਦੇ ਨੇ, ਲੋਕ ਇੱਥੇ ਆਣ ਕੇ ਲਿਬੜ ਕੇ ਜਾਂਦੇ ਨੇ ਅਤੇ ਮੈਨੂੰ ਵੀ ਗਾਲਾਂ ਕੱਢਦੇ ਨੇ ਤੇ ਸਰਕਾਰ ਨੂੰ ਵੀ ਗਾਲਾਂ ਕੱਢਦੇ ਨੇ। ਮੈਂ ਬੜੀਆਂ ਮਿੰਨਤਾਂ ਕੀਤੀਆਂ ਸਰਕਾਰ ਦੇ ਅੱਗੇ ਕਿ ਸਰਕਾਰੇ ਮੈਨੂੰ ਬਣਾ ਦੇ। ਹੁਣ ਤਾਂ ਰੋੜੇ ਵੀ ਥੱਲੋਂ ਨਿਕਲ ਕੇ ਬਾਹਰ ਆ ਗਏ ਨੇ। ਇਹ ਇੱਥੇ ਦਾ ਕੱਲਾ ਨਹੀਂ ਆ, ਹੁਣ ਤਾਂ ਕਿਸ਼ਨਪੁਰ ਤੱਕ ਸੜਕ ਸਾਰੀ ਟੁੱਟ ਗਈ ਆ। ਸਾਰੇ ਲੋਕ ਇਸ ਤੋਂ ਹੰਭ ਗਏ ਨੇ, ਗਾਲਾਂ ਕੱਢ ਰਹੇ ਨੇ। ਇਹੋ ਆਸ ਦੇ ਨਾਲ ਲੀਡਰ ਵੀ ਲਾਰੇ ਲਾਉਂਦੇ ਨੇ ਤੇ ਕਹਿੰਦੇ ਨੇ ਬਸ ਮਨਜ਼ੂਰ ਹੋ ਗਈ, ਮਨਜ਼ੂਰ ਹੋ ਗਈ, ਪਰ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਮੈਂ ਦੇਖਦੀ ਹਾਂ ਕਿ ਬਾਕੀ ਸੜਕਾਂ ਦੇ ਉਦਘਾਟਨ ਕਰ ਦਿੱਤੇ ਨੇ, ਲੋਕਾਂ ਨੂੰ ਦੇ ਇਕੱਠ ਕਰਕੇ ਲੋਕਾਂ ਨੂੰ ਦੱਸ ਦਿੱਤਾ ਕਿ ਤੁਹਾਡੀਆਂ ਸੜਕਾਂ ਬਣ ਰਹੀਆਂ ਨੇ, ਪਰ ਮੇਰੀ ਕਦੋਂ ਵਾਰੀ ਇਸ ਸੜਕ ਦੀ ਆਵੇਗੀ? ਕਦੋਂ ਲੋਕ ਗਾਲੋਂ ਕੱਢਣੋਂ ਹਟਣਗੇ? ਕਦੋਂ ਲੋਕ ਇਸ ਸੜਕ ਦੇ ਬਾਰੇ ਮਾੜਾ ਚੰਗਾ ਆਖਣਗੇ? ਸਰਕਾਰਾਂ ਆਉਂਦੀਆਂ, ਸਰਕਾਰਾਂ ਜਾਂਦੀਆਂ, ਇਹੀ ਤਾਂ ਲੋਕਾਂ ਦੀ ਬੁਨਿਆਦੀ ਜ਼ਰੂਰਤਾਂ ਹੁੰਦੀਆਂ ਨੇ ਜਿਹੜੀਆਂ ਸਰਕਾਰਾਂ ਨੇ ਪੂਰੀਆਂ ਕਰਨੀਆਂ ਹੁੰਦੀਆਂ ਨੇ। ਸਰਕਾਰਾਂ ਨੇ ਕਿਹੜੇ ਲੋਕਾਂ ਨੂੰ ਡੀਸੀ ਲਗਵਾਉਣਾ, ਕਿਉਂਕਿ ਚੰਦ ਬੰਦੇ ਹੀ ਨੌਕਰੀ ਲੈਂਦੇ ਨੇ, ਬਾਕੀ ਤਾਂ ਸਾਰੇ ਬਸ ਆਪਣਾ ਕਾਰੋਬਾਰ ਕਰਕੇ ਢਿੱਡ ਔਰ ਪੇਟ ਭਰਦੇ ਨੇ। ਪਰ ਇਹ ਸਰਕਾਰੋ, ਮੈਂ ਸੜਕ ਬੋਲਦੀ ਹਾਂ ਜਿਹੜੀ ਜਾਗੋਵਾਲ ਤੋਂ ਕਿਸ਼ਨਪੁਰ ਨੂੰ ਜਾਂਦੀ ਆ, ਕਦੀ ਇਹਦਾ ਵੀ ਖਿਆਲ ਕਰ ਲਓ, ਇਹਦਾ ਵੀ ਉਦਘਾਟਨ ਕਰ ਦਿਓ, ਤਾਂ ਜੋ ਲੋਕ ਚੈਨ, ਆਨੰਦ, ਖੁਸ਼ੀ ਦੇ ਨਾਲ ਇੱਥੋਂ ਦੀ ਲੰਘ ਸਕਣ, ਤੁਹਾਨੂੰ ਧੰਨਵਾਦ ਕਹਿ ਸਕਣ। ਦੇਖੋ ਇਹ ਸੜਕ ਦਾ ਕਿੰਨਾ ਮਾੜਾ ਹਾਲ ਹੈ। ਬੜੇ ਲਾਰੇ ਲਾਰੇ ਗਏ ਇਸ ਸੜਕ ਬਾਰੇ, ਬੜਾ ਕੁਛ ਕਿਹਾ ਗਿਆ ਇਸ ਸੜਕ ਦੇ ਬਾਰੇ, ਪਰ ਹਜੇ ਤੱਕ ਇਹਦੀ ਕੋਈ ਮਨਜ਼ੂਰੀ ਨਹੀਂ ਮਿਲੀ, ਕੋਈ ਠੇਕਾ ਨਹੀਂ ਹੋਇਆ।